ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ video ਲੈ ਕੇ ਹਾਜ਼ਰ ਹੋਏ ਹਾਂ, ਠੀਕ ਹੈ ਜੀ। ਅੱਜ ਆਪਾਂ ਸੌਫਟ ਕਾਟਨ ਦਾ ਕੱਪੜਾ ਹੈਗਾ ਜਿਹਦੀ ਕਟਿੰਗ ਕਰਨੀ ਹੈ, ਠੀਕ ਹੈ ਜੀ। ਮੈਂ ਹਰ ਹਰ ਇੱਕ video 'ਚ ਪਹਿਲਾਂ ਤੁਹਾਨੂੰ ਇਹ ਦੱਸਦੀ ਹੁੰਦੀ ਹਾਂ ਵੀ ਜੋ ਕਾਟਨ ਦਾ ਸਟੱਫ ਹੁੰਦਾ ਉਹਨੂੰ ਪਾਣੀ ਵਿੱਚ ਡਿੱਪ ਕਰ ਲਿਆ ਕਰੋ, ਵਾਸ਼ ਕਰ ਲਿਆ ਕਰੋ ਚੰਗੀ ਤਰ੍ਹਾਂ, ਫਿਰ ਉਹਦੀ ਕਟਿੰਗ ਕਰਿਆ ਕਰੋ। ਕੱਪੜੇ ਦੀ ਜੋ ਸ਼ਰਿੰਕੇਜ ਹੁੰਦੀ ਆ ਉਹ ਇੱਕ ਵਾਰ 'ਚ ਹੀ ਹੋ ਜਾਂਦੀ ਆ, ਠੀਕ ਹੈ ਜੀ। ਇੱਕ ਕੰਨੀ ਉਤਾਰਨੀ ਬਿਲਕੁਲ ਵੀ ਨਾ ਭੁੱਲਿਆ ਕਰੋ, ਕਿਤੇ ਵੀ ਕੰਨੀ ਦੀ ਯੂਜ਼ ਨਾ ਕਰਿਆ ਕਰੋ, ਠੀਕ ਹੈ ਜੀ। ਨਾ ਜੈਂਪਰ 'ਚ, ਨਾ ਬੋਟਮ 'ਚ, ਨਾ ਹੀ ਪੌਂਚੇ 'ਚ, ਨਾ ਹੀ ਬਾਜੂ 'ਚ, ਕਿਤੇ ਵੀ ਯੂਜ਼ ਨਹੀਂ ਕਰਨੀ, ਠੀਕ ਹੈ ਜੀ। ਉਹਦੀ ਖਿੱਚ ਉਹ ਠੀਕ ਨਹੀਂ ਲੱਗਦੀ, ਬਾਅਦ 'ਚ ਉਹ ਖਿੱਚ ਰਹਿੰਦੀ ਆ, ਠੀਕ ਹੈ ਜੀ। ਆਜੋ ਜੀ, ਹੁਣ ਆਪਾਂ ਤੁਹਾਨੂੰ ਮੈਂ ਸਭ ਤੋਂ ਪਹਿਲਾਂ ਇਹਨਾਂ ਦਾ ਜੋ ਨਾਪ ਆ ਉਹ ਮੈਂਸ਼ਨ ਕਰ ਦਿੰਦੀ ਹਾਂ। ਜਿੰਨੀ ਦੇਰ ਆਪਾਂ ਤੁਹਾਨੂੰ ਆਪ ਇਹਨਾਂ ਦਾ ਨਾਪ ਮੈਂਸ਼ਨ ਕਰਦੇ ਹਾਂ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਮੈਂਟ ਕਰ ਦਿਓ, ਠੀਕ ਹੈ ਜੀ। ਇੱਕ video ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਜੇ ਕਿਤੋਂ ਵੀ ਕੋਈ video ਵਿੱਚ ਨਹੀਂ ਸਮਝ ਆਉਂਦਾ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ ਜੀ। ਆਪਾਂ ਤੁਹਾਡੇ ਕਮੈਂਟਾਂ ਦੇ ਰਿਪਲਾਈ ਆਉਣ ਵਾਲੀ video ਦੇ ਵਿੱਚ ਜ਼ਰੂਰ ਦਿੰਦੇ ਆ, ਠੀਕ ਹੈ ਜੀ। ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ, ਠੀਕ ਹੈ ਜੀ। ਹਾਂਜੀ, ਇਹਨਾਂ ਦਾ ਜੋ ਨਾਪ ਆ ਉਹ ਹੈਗਾ ਜੀ ਘੇਰਾ ਇੱਕੀ ਇੰਚ ਆ, ਛਾਤੀ ਸਾਢੇ ਵੀਹ ਆ, ਕਮਰ ਅਠਾਰਾਂ ਗੀ ਤੇ ਹਿੱਪ ਇਹਨਾਂ ਦੀ ਇੱਕੀ ਇੰਚ ਆ, ਠੀਕ ਹੈ ਜੀ। ਇਹਨਾਂ ਦੀ ਹਾਫ ਬਾਜੂ, ਜਾਣੀ ਦੀ ਆਪਾਂ ਅੱਧੀ ਕਹੋਗੇ ਹਾਫ ਕਹੋਗੇ, ਉਹ ਬਾਜੂ ਬਣਾਉਣੀ ਆ। ਦੇਖੋ ਜੀ, ਪਹਿਲਾਂ ਆਪਣੇ ਕੋਲ ਜੋ ਕੱਪੜਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਾਟਨ ਦਾ, ਇਹਨੂੰ ਪਾਣੀ ਵਿੱਚ ਡਰਿਪ ਕਰਕੇ ਵਾਸ਼ ਕਰ ਚੁੱਕੇ ਆ ਆਪਾਂ, ਠੀਕ ਹੈ ਜੀ। ਕੰਨੀ ਉਤਾਰਨੀ ਉਹ ਉਤਾਰ ਦਿੰਨੇ ਆ। ਇਹ ਪਣੇ ਲੋਟ ਤਾਂ ਕੱਪੜਾ ਨਹੀਂ ਆਊਗਾ ਜੀ, ਕਿਉਂਕਿ ਇਹਦੀ ਡਬਲ ਫੋਲਡਿੰਗ ਹੀ ਕਰਕੇ, ਕਿਉਂਕਿ ਚੌੜੇ ਪਣੇ ਦਾ ਜੋ ਕੱਪੜਾ ਹੁੰਦਾ ਉਹ ਤਾਂ ਪਣੇ ਲੋਟ ਇਸ ਤਰ੍ਹਾਂ ਹੀ ਕਮੀਜ਼ ਦੀ ਕਟਿੰਗ, ਜਿਵੇਂ ਇਹਦੀ ਫੋਲਡਿੰਗ ਹੋਈ ਹੋਈ ਆ ਇਸੇ ਤਰ੍ਹਾਂ ਕਮੀਜ਼ ਦੀ ਕਟਿੰਗ ਕੀਤੀ ਜਾਂਦੀ ਹੈ, ਠੀਕ ਹੈ ਜੀ। ਜੋ ਚੌੜੇ ਪਣੇ ਦਾ ਕੱਪੜਾ ਹੁੰਦਾ ਉਹਦੇ 'ਚ, ਇਸ ਦੇ ਵਿੱਚ ਜੇ ਘੇਰਾ ਸਤਾਰਾਂ ਜਾਂ ਅਠਾਰਾਂ ਕੁ ਇੰਚ ਤਿਆਰ ਆ ਫਿਰ ਹੋ ਜੂਗੀ, ਓਕੇ ਆ ਜੀ। ਵੀਹ ਕੁ ਇੰਚ ਕੱਪੜਾ ਹੁੰਦਾ। ਹੁਣ ਇਹਨਾਂ ਦਾ ਘੇਰਾ ਜੋ ਹੈਗਾ ਉਹ ਇੱਕੀ ਇੰਚ ਤਿਆਰ ਆ, ਤਾਂ ਆਪਾਂ ਨੂੰ ਘੇਰ ਇੱਥੇ ਪੱਚੀ ਇੰਚ ਚਾਹੀਦਾ, ਠੀਕ ਹੈ ਜੀ। ਪੱਚੀ ਦੇ ਲਈ ਆਪਾਂ ਨੂੰ ਡਬਲ ਫੋਲਡਿੰਗ ਹਰ ਹਾਲਤ ਕਰਨੀ ਹੀ ਪਊਗੀ। ਹਾਂਜੀ, ਆ ਲਓ ਜੀ, ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਜੀ ਡਬਲ ਫੋਲਡਿੰਗ। ਵੈਸੇ ਭੈਣੇ ਮੈਂ ਬਹੁਤ ਬਹੁਤ ਸਾਰੀਆਂ video ਦੇ ਵਿੱਚ ਤੁਹਾਨੂੰ ਘੇਰਾ ਕਟਿੰਗ ਡਬਲ ਫੋਲਡਿੰਗ ਦੇ ਚੁੱਕੀ ਹਾਂ। ਇਹ ਤਾਂ ਆਪਾਂ ਨਾਪ ਦੇ ਹਿਸਾਬ ਨਾਲ ਹੁਣ video ਹਰ ਰੋਜ਼ ਹਨਾ ਬਦਲ ਕੇ ਦਿੰਨੇ ਆ ਤੁਹਾਨੂੰ। ਤੁਹਾਨੂੰ ਪਤਾ ਹੀ ਹੈ ਆਪਣੇ video ਸ਼ੁਰੂ ਕੀਤੀਆਂ ਹੋਈਆਂ ਸਤਾਰਾਂ ਇੰਚ ਨਾਪ ਤੋਂ ਸ਼ੁਰੂ ਕੀਤੀਆਂ ਸੀ। ਜਿਵੇਂ ਜਿਵੇਂ ਆਪਣੇ ਕੋਲੇ ਕਸਟਮਰ ਆ ਰਿਹਾ ਆਪਾਂ ਉਵੇਂ ਉਵੇਂ ਤੁਹਾਨੂੰ ਕਟਿੰਗ ਕਰਕੇ ਦੇ ਰਹੇ ਹਾਂ, ਠੀਕ ਹੈ ਜੀ, video ਦੇ ਰਹੇ ਹਾਂ। ਆਹ ਦੇਖੋ ਜੀ, ਹੁਣ ਇਹਨਾਂ ਦੀ ਲੰਬਾਈ ਆ ਜੋ ਜਿੰਨੀ ਲੰਬਾਈ ਹੋਵੇ ਜੀ ਉਸ ਤੋਂ ਤਿੰਨ ਇੰਚ ਐਕਸਟਰਾ ਮਾਰਜਨ ਲੈਣਾ ਹੁੰਦਾ ਤਰਪਾਈ ਦਾ। ਮੈਂ ਤਿੰਨ ਲੈਂਦੀ ਹਾਂ, ਕਈ ਢਾਈ ਵੀ ਲੈਂਦੇ ਆ, ਦੋ ਵੀ ਲੈਂਦੇ ਆ, ਠੀਕ ਹੈ ਜੀ। ਉਹ ਆਪੋ ਆਪਣਾ ਹਿਸਾਬ ਹੁੰਦਾ। ਹੁਣ ਇਹਨਾਂ ਦੇ ਬਿਆਲੀ ਇੰਚ ਆ ਤਾਂ ਆਪਾਂ ਪੰਤਾਲੀ ਇੰਚ ਦੀ ਕਟਿੰਗ ਕਰਾਂਗੇ ਇਹਨਾਂ ਦੇ ਕਮੀਜ਼ ਦੀ, ਠੀਕ ਹੈ ਜੀ।
ਆ ਲਓ ਜੀ, ਵੈਸੇ ਉਹ ਕਹਿ ਕੇ ਗਏ ਸੀ ਵੀ ਇੱਕ ਇੰਚ ਇਸ ਤੋਂ ਵੀ ਜ਼ਿਆਦਾ ਕਰ ਦਿਓ ਤਾਂ ਤਰਤਾਲੀ ਆਪਾਂ ਤਿਆਰ ਕਰ ਦਿੰਦੇ ਹਾਂ, ਛਿਆਲੀ ਦੀ ਕਟਿੰਗ ਕਰ ਦਿੰਦੇ ਹਾਂ, ਠੀਕ ਹੈ ਜੀ। ਛਿਆਲੀ ਇੰਚ ਦੀ ਕਟਿੰਗ ਫਰੰਟ ਪੱਲੇ ਦੀ ਹੋਣੀ ਆ ਭੈਣੋ, ਬੈਕ ਦੀ ਸੰਤਾਲੀ ਇੰਚ ਦੀ ਕਟਿੰਗ ਹੋਊਗੀ। ਉਹ ਤੁਹਾਨੂੰ ਪਤਾ ਵੀ ਆਪਾਂ ਇੱਕ ਇੰਚ ਵੱਧ ਕੱਟਦੇ ਹੁੰਦੇ ਆ ਬੈਕ ਦਾ ਪੱਲਾ, ਠੀਕ ਹੈ ਜੀ। ਆ ਲਓ ਜੀ, ਸੰਤਾਲੀ ਤੇ ਇੱਕ ਵਾਰ ਮਾਰਕਿੰਗ ਛਿਆਲੀ ਤੇ ਕਰ ਲੈਣੀ ਹੈ। ਛਿਆਲੀ ਤੇ ਕਰਕੇ ਉਹਨੂੰ ਇਸ ਤਰ੍ਹਾਂ ਜੀ, ਛਿਆਲੀ ਤੇ ਕਰਕੇ ਇਸ ਤਰ੍ਹਾਂ ਪਕੜੋਗੇ, ਇਸ ਤਰ੍ਹਾਂ ਪਕੜ ਕੇ ਇਹਨੂੰ ਡਬਲ ਫੋਲਡਿੰਗ ਕਰ ਲਓਗੇ ਇਸ ਤਰ੍ਹਾਂ ਜੀ, ਠੀਕ ਹੈ ਜੀ, ਇਸ ਤਰ੍ਹਾਂ। ਆ ਲਓ ਜੀ, ਇੱਕ ਭੈਣੋ ਕਿਤੋਂ ਵੀ ਸਮਝ ਨਹੀਂ ਆਉਂਦੀ ਤਾਂ ਤੁਸੀਂ ਵੀਰੇ ਪਲੀਜ਼ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਆ, ਠੀਕ ਹੈ ਜੀ। ਆਪਾਂ ਕਮੈਂਟਾਂ ਦੇ ਰਿਪਲਾਈ ਤੁਹਾਡੇ ਦੇ ਜ਼ਰੂਰ ਦੇਵਾਂਗੇ, ਠੀਕ ਹੈ ਜੀ। ਹਾਂਜੀ, ਆ ਲਓ, ਆਪਾਂ ਡਬਲ ਫੋਲਡਿੰਗ ਕੱਪੜਾ ਕਰ ਲਿਆ ਔਰ ਕੰਨੀ ਉਤਾਰ ਦਾਂਗੇ, ਘੇਰਾ ਉਤਾਰਦੇ ਹੀ ਕੰਨੀ ਉਤਾਰ ਦੇਵਾਂਗੇ। ਕੰਨੀ ਆਪਾਂ ਨਹੀਂ ਕਿਤੇ ਵੀ ਨਹੀਂ ਵਰਤਦੇ, ਠੀਕ ਆ, ਤੁਹਾਨੂੰ ਪਤਾ ਹੀ ਆ, ਆਪਾਂ ਬਹੁਤ ਸਾਰੀਆਂ video ਦੇ ਚੁੱਕੇ ਆ, ਉਹਨਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ, ਹਨਾ। ਆ ਲਓ ਜੀ, ਕੇਰਾਂ ਛਿਆਲੀ ਦੀ ਡਬਲ ਫੋਲਡਿੰਗ ਕਰ ਲਈ। ਬਸ ਹੁਣ ਆਪਾਂ ਬੈਕ ਦਾ ਇੱਕ ਇੰਚ ਪੱਲਾ ਜਿਹੜਾ ਵੱਧ ਕੱਟਣਾਗਾ ਉਹ ਕੱਟ ਲਾਂਗੇ, ਠੀਕ ਹੈ ਜੀ। ਘੇਰ ਇਹਨਾਂ ਦਾ ਪੱਚੀ ਇੰਚ ਕੱਟਣਾ, ਇੱਕੀ ਤਿਆਰ ਆ, ਪਾਈਪਿੰਗ ਵਗੈਰਾ ਕੁਝ ਵੀ ਨਹੀਂ ਲਾਉਣਾ, ਉਹਨਾਂ ਨੇ ਕਿਹਾ ਸਿੰਪਲ ਆ। ਤੇ ਫਿਰ ਆਪਾਂ ਤਿੰਨ ਇੰਚ ਮਾਰਜਨ ਰੱਖਦੇ ਹੁੰਦੇ ਆ, ਜੇ ਆਪਾਂ ਪਾਈਪਿੰਗ ਲਾਉਣੀ ਹੋਵੇ ਤਾਂ ਆਪਾਂ ਚਾਰ ਇੰਚ ਮਾਰਜਨ ਰੱਖਦੇ ਆ, ਠੀਕ ਹੈ ਜੀ। ਆ ਲਓ ਜੀ, ਇੱਕ ਵਾਰ ਫੇਰ ਜੋ ਆਪਾਂ ਫੋਲਡਿੰਗ ਕੀਤੀ ਆ ਉਹਦੀ ਨਾਪ ਮਾਰ ਦਿਓ ਸੰਤਾਲੀ, ਉਹ ਜਿਹੜਾ ਮਾੜਾ ਮੋਟਾ ਵੱਧ ਘੱਟ ਕੱਪੜਾ ਉਹ ਆਪਾਂ ਛਾਂਟੀ ਕਰ ਦਾਂਗੇ, ਠੀਕ ਹੈ ਜੀ, ਸੀਜ਼ਰ ਦੇ ਨਾਲ। ਹਾਂਜੀ, ਆ ਲਓ ਜੀ, ਹੁਣ ਮੈਂ ਮਾਰਕਿੰਗ ਵੀ ਲਾਈਟ ਸੀ ਆਪਣੇ ਕੋਲੇ, ਆਪਾਂ ਡਾਰਕ ਮਾਰਕਿੰਗ ਲੈ ਲਈ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਚੁੱਕੇ, ਠੀਕ ਹੈ ਜੀ। ਆ ਲਓ, ਸੰਤਾਲੀ ਤੇ ਕਟਿੰਗ ਕਰਨੀ ਹੈ ਵੀਰੇ ਆਪਾਂ, ਠੀਕ ਹੈ, ਨਹੀਂ ਤਾਂ ਆਪਾਂ ਇੱਧਰਲੀ ਸਾਈਡ ਹੀ ਘੱਟ ਵੱਧ ਕਰ ਦਿੰਦੇ ਹਾਂ, ਥੋੜਾ ਜਿਹਾ ਹੀ ਫਰਕ ਆ, ਉੱਧਰ ਛਾਂਟੀ ਕੱਪੜਾ ਕਰਨ ਵਾਲਾ ਜਿਹੜਾ ਇੱਧਰ ਹੀ ਵਧਾ ਦਿੰਦੇ ਹਾਂ ਆਪਾਂ, ਕੋਈ ਗੱਲ ਨਹੀਂ, ਉਹ ਆਪਾਂ ਜਦੋਂ ਘੇਰਾ ਕਟਿੰਗ ਕਰਾਂਗੇ ਉਹਦੇ 'ਚ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਆ ਲਓ ਜੀ, ਓਕੇ ਹੋ ਗਿਆ ਹੋਊਗਾ ਇਹ, ਮੈਂ ਤੁਹਾਨੂੰ ਦੱਸਦੀ ਹਾਂ ਨਾਪ ਕੇ ਫੇਰ। ਇੱਕ ਭੈਣੋ ਜੋ ਲੰਬਾਈ ਦੀ ਮਾਰਕਿੰਗ ਕਰਦੇ ਹੁੰਦੇ ਆ ਨਾ, ਦੋ ਜਾਂ ਤਿੰਨ ਥਾਂ ਤੇ ਮਾਰਕਿੰਗ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਕਈ ਵਾਰ ਇੱਕ ਸਾਈਡ ਤੋਂ ਕੱਪੜਾ ਘੱਟ ਹੁੰਦਾ, ਇੱਕ ਸਾਈਡ ਤੋਂ ਵੱਧ ਹੁੰਦਾ, ਤਾਂ ਫਿਰ ਉਹਦੇ ਵਿੱਚ ਕਾਣ ਹੁੰਦੀ ਹੈ, ਕਾਣ ਵਾਲਿਆਂ ਨੂੰ ਕੱਪੜਾ ਜਿਹੜਾ ਹੁੰਦਾ ਵੱਧ ਘੱਟ ਜਾਂਦਾ, ਉਹ ਸੈਟਿੰਗ ਨਹੀਂ ਆਉਂਦੀ। ਹੁਣ ਆਪਣਾ ਛਿਆਲੀ ਛਿਆਲੀ ਇੰਚ ਤੇ ਹੀ ਹੈ ਮਾਰਕਿੰਗ, ਠੀਕ ਹੈ ਜੀ। ਮੈਂ ਆ ਦੇਖੋ ਤਿੰਨ ਚਾਰ ਥਾਂ ਤੇ ਦੇਖ ਲਈ। ਔਰ ਆਪਾਂ ਨੂੰ ਘੇਰਾ ਜਿਹੜਾ ਹੈਗਾ ਪੱਚੀ ਇੰਚ ਉਤਾਰਨਾ ਆਪਾਂ। ਆ ਲਓ ਜੀ, ਇੰਚੀ ਟੇਪ ਇਸ ਤਰ੍ਹਾਂ ਰੱਖੋਗੇ, ਪੱਚੀ ਇੰਚ ਦੀ ਲੰਬਾਈ ਉਤਾਰ ਲਓਗੇ ਬਿਨਾਂ ਕੰਨੀ ਤੋਂ ਵੀਰੇ, ਕੰਨੀ ਉਤਾਰ ਦਿਓ, ਠੀਕ ਹੈ। ਮੈਂ ਵਾਰ-ਵਾਰ ਤੁਹਾਨੂੰ ਇਹ ਚੀਜ਼ ਦੱਸਦੀ ਹੁੰਦੀ ਆ ਵੀ ਜੋ ਕੰਨੀ ਆ ਉਹ ਉਤਾਰਨੀ ਆਪਾਂ, ਠੀਕ ਹੈ ਜੀ।
ਆ ਲਓ ਜੀ, ਇੱਕ ਵਾਲ ਵਗੈਰਾ ਚੰਗੀ ਤਰ੍ਹਾਂ ਕੱਢ ਲਿਆ ਕਰੋ ਜੀ, ਇੱਦਾਂ ਹੱਥ ਨਾਲ ਸਾਫ਼ ਕਰ ਲਿਆ ਕਰੋ ਇਹਨੂੰ, ਠੀਕ ਹੈ ਜੀ। ਜੇ ਤੁਸੀਂ ਵੀਰੇ ਨੀਚੇ ਬਹਿ ਕੇ ਵੀ ਕਟਿੰਗ ਕਰਦੇ ਤਾਂ ਵੀ, ਜੇ ਹੁਣ ਟੇਬਲ ਤੇ ਟੇਬਲ ਤੇ ਵੈਸੇ ਪਰਫੈਕਟ ਕਟਿੰਗ ਟੇਬਲ ਤੇ ਹੀ ਹੁੰਦੀ ਆ, ਠੀਕ ਹੈ ਜੀ। ਟੇਬਲ ਤੇ ਨਾ ਵਾਲ ਵਗੈਰਾ ਜੋ ਛਾਂਟੀ ਹੋ ਜਾਂਦਾ ਕੱਪੜਾ ਸਮਾਰ ਕੇ, ਬਿਲਕੁਲ ਫਰਸ਼ ਤੇ ਨਹੀਂ ਉਹ ਬਣਦੀ ਗੱਲ, ਠੀਕ ਹੈ ਜੀ। ਆ ਲਓ, ਹੁਣ ਤੁਹਾਨੂੰ ਮਾਰਕਿੰਗ ਦਿਖਦੀ ਹੋਊ, ਮੈਂ ਡਾਰਕ ਮਾਰਕਿੰਗ ਲਈ ਆ, ਪੱਚੀ ਪੱਚੀ ਇੰਚ ਤੇ ਮਾਰਕਿੰਗ ਇਸ ਤਰ੍ਹਾਂ। ਜੇ ਹੁਣ ਆਪਾਂ ਇੱਦਾਂ ਸਿੱਧਾ ਮੈਂ ਉਤਾਰ ਕੇ ਤੁਹਾਨੂੰ ਜਿਹੜੀ ਹੈਗੀ ਇਹਨਾਂ ਦੀ ਆਹ ਦੱਸ ਦਿੰਦੀ ਆ, ਹਨਾ, ਫਿਟਿੰਗ ਦੀ ਮਾਰਕਿੰਗ ਕਰਨਾ ਦੱਸ ਦਿੰਦੀ ਆ, ਫਿਰ ਭੈਣਾਂ ਦਾ ਕਮੈਂਟ ਆਉਂਦਾ ਵੀ ਭੈਣੇ ਤੁਸੀਂ ਘੇਰਾ ਉਤਾਰਨਾ ਨਹੀਂ ਦੱਸਿਆ, ਤਾਂ ਇਸ ਲਈ ਆਪਾਂ ਜੋ ਹਰੇਕ video ਦੇ ਵਿੱਚ ਹੁਣ ਆਪਾਂ ਪੂਰੀ ਹੀ video ਦੇ ਦਿੰਦੇ ਹੁੰਦੇ ਆ। ਹੁਣ ਮੈਂ ਦੇਖੋ ਜੀ, ਆਪਾਂ ਘੇਰੇ ਦੀ ਮਾਰਕਿੰਗ ਕਿੰਨੇ ਥਾਵਾਂ ਤੇ ਕਰ ਲਈ ਹਨਾ, ਇਹਨਾਂ ਨੂੰ ਆਪਸ ਵਿੱਚ ਮਿਲਾਉਂਦੇ ਹੋ, ਮਿਲਾਉਣਾ ਹੋਇਆ ਮਿਲਾ ਲਿਓ, ਕੈਂਚੀ ਨਾਲ ਕੱਟਣਾ ਹੋਇਆ ਕੱਟ ਦਿਓ, ਠੀਕ ਹੈ ਜੀ। ਹੁਣ ਜਿਹੜਾ ਆਪਣਾ ਬੈਕ ਦਾ ਪੱਲਾ ਉਹ ਭੈਣੋ ਆਪਾਂ ਇੱਥੇ ਫਰੰਟ ਦਾ ਰਹਿ ਗਿਆ, ਵਾਲਾ ਆਹ ਵਾਲਾ ਫਰੰਟ ਦਾ ਰਹਿ ਗਿਆ ਆਹ। ਹੁਣ ਆਪਾਂ ਬੈਕ ਦੀ ਇੱਥੇ ਮਾਰਕਿੰਗ ਕਰਾਂਗੇ, ਇੱਕ ਇੰਚ ਵੱਧ ਕੱਟਣਾ ਆਪਾਂ, ਤੁਹਾਨੂੰ ਪਤਾ ਨਾ ਵੀ ਆਪਾਂ ਹਰੇਕ video ਦੇ ਵਿੱਚ ਤੁਹਾਨੂੰ ਦੱਸਦੇ ਹਾਂ, ਆਪਾਂ ਇੱਕ ਇੰਚ ਵੱਧ ਕੱਟਦੇ ਹਾਂ ਇਸ ਤਰ੍ਹਾਂ, ਠੀਕ ਹੈ ਜੀ। ਆ ਲਓ ਜੀ, ਹੁਣ ਆਪਾਂ ਇਹਦੀ ਕਟਿੰਗ ਕਰ ਦਿੰਨੇ ਆ, ਕਟਿੰਗ ਕਰਕੇ ਤੁਹਾਨੂੰ ਮਿਲਦੇ ਆ, ਠੀਕ ਹੈ ਜੀ। ਹਾਂਜੀ ਭੈਣੋ, ਆਹ ਦੇਖੋ ਆਪਾਂ ਘੇਰਾ ਉਤਾਰ ਲਿਆ ਹਨਾ ਜੀ। ਘੇਰਾ ਉਤਾਰ ਕੇ ਜੋ ਆਪਾਂ ਡਬਲ ਫੋਲਡਿੰਗ ਕੀਤੀ ਸੀਗੀ, ਇੱਥੋਂ ਕੱਪੜਾ ਡਬਲ ਫੋਲਡਿੰਗ ਕੀਤਾ ਹੋਇਆ, ਇਹਨੂੰ ਕਟਿੰਗ ਕਰ ਦੇਣਾ। ਆ ਲਓ ਜੀ, ਆਪਾਂ ਇਹਨੂੰ ਵੀ ਕਟਿੰਗ ਕਰ ਦਿੰਦੇ ਹਾਂ ਔਰ ਕੰਨੀਆਂ ਉਤਾਰ ਦਿੰਦੇ ਆ ਜੀ, ਠੀਕ ਹੈ ਜੀ। ਇਸ ਤਰ੍ਹਾਂ ਉਹ ਇੱਕ ਇੰਚ ਆਪਾਂ ਬੈਕ ਦਾ ਪੱਲਾ ਵੱਧ ਰਹਿ ਗਿਆ ਆਪਣਾ, ਉਹ ਆਪਾਂ ਵੱਧ ਹੀ ਰੱਖਣਾ, ਇੱਕ ਇੰਚ ਵੱਧ ਹੀ ਕੱਟਿਆ, ਵੱਧ ਹੀ ਰੱਖਾਂਗੇ, ਠੀਕ ਹੈ। ਆਹ ਕੰਨੀ ਉਤਾਰ ਦਈਏ, ਕੰਨੀ ਉਤਾਰ ਕੇ ਤੁਹਾਨੂੰ ਮੈਂ ਦੱਸਦੀ ਹਾਂ, ਠੀਕ ਹੈ ਜੀ। ਫਿਰ ਇਹ ਕੱਪੜਾ ਚੱਕਣਾ ਤੁਸੀਂ, ਇਹਨਾਂ ਦੇ ਫਲਾਵਰਸ ਦਾ ਦੇਖ ਲੈਣਾ, ਫਲਾਵਰਸ ਦਾ ਕੋਈ ਚੱਕਰ ਨਹੀਂ, ਉੱਪਰ ਵੀ ਜਾ ਰਿਹਾ ਨੀਚੇ ਵੀ ਜਾ ਰਿਹਾ, ਓਕੇ ਆ ਜੀ, ਠੀਕ ਹੈ। ਹੁਣ ਤੁਸੀਂ ਕੀ ਕਰੋਗੇ, ਪਹਿਲਾਂ ਨੀਚੇ ਆਹ ਫੁੱਲ ਫੋਲਡਿੰਗ ਕਰੋਗੇ ਇਸ ਤਰ੍ਹਾਂ, ਕੱਪੜਾ ਡਬਲ ਫੋਲਡਿੰਗ ਕਰਕੇ ਇਹਨੂੰ ਵਿਛਾ ਲਓਗੇ ਚੰਗੀ ਤਰ੍ਹਾਂ, ਇਹਦੇ ਵਾਲ ਕੱਢ ਕੇ ਨੀਚੇ ਬੈਕ ਦਾ ਪੱਲਾ, ਉੱਪਰ ਫਰੰਟ ਦਾ ਪੱਲਾ, ਠੀਕ ਹੈ ਜੀ, ਇਸ ਤਰ੍ਹਾਂ। ਆ ਲਓ, ਠੀਕ ਹੈ ਜੀ, ਇਸ ਤਰ੍ਹਾਂ ਹੋ ਗਿਆ ਜੀ, ਠੀਕ ਹੈ। ਹੁਣ ਆਪਾਂ ਇਹਦੇ ਉੱਪਰ ਫਰੰਟ ਦਾ ਪੱਲਾ ਵੀ ਫੋਲਡਿੰਗ ਕਰਕੇ ਰੱਖ ਦਿੰਨੇ ਆ, ਠੀਕ ਹੈ ਜੀ, ਇਸ ਤਰ੍ਹਾਂ, ਓਕੇ ਜੀ। ਆ ਲਓ, ਹੁਣ ਆ ਫਰੰਟ ਦਾ ਹੈਗਾ, ਬੇਲੇਜ ਵਗੈਰਾ ਦਾ ਕੋਈ ਵੀ ਫਲਾਵਰਜ ਦਾ ਚੱਕਰ ਨਹੀਂ, ਉੱਪਰ ਵੀ ਜਾ ਰਿਹਾ ਨੀਚੇ ਵੀ ਜਾ ਰਿਹਾ, ਕਿ ਕਿੱਦਾਂ ਮਰਜ਼ੀ ਤੁਸੀਂ ਉਹ ਕਰ ਦਿਓ, ਇਹਨਾਂ ਦਾ ਕੋਈ ਚੱਕਰ ਨਹੀਂ, ਠੀਕ ਹੈ। ਆ ਲਓ ਜੀ, ਇਹਨੂੰ ਵੀ ਇਸ ਤਰ੍ਹਾਂ ਫੋਲਡਿੰਗ ਕਰੋਗੇ, ਫੋਲਡਿੰਗ ਕਰਦੇ ਹੋਏ ਇਹਦੇ ਉੱਪਰ ਵਿਛਾ ਲਓਗੇ। ਮੈਂ ਤੁਹਾਨੂੰ ਦੱਸਿਆ ਹੋਇਆ ਆਪਾਂ ਅਲੱਗ-ਅਲੱਗ ਹੀ ਦੋਨੇ ਪੱਲੇ ਵਿਛਾ ਕੇ ਫਿਰ ਕਟਿੰਗ ਕਰਦੇ ਹੁੰਦੇ ਹਾਂ, ਫਿਰ ਹੀ ਇਹਨਾਂ ਦੇ ਤੀਰੇ ਦੀ ਮਾਰਕਿੰਗ ਲਈ ਜਾਂਦੀ ਹੈ, ਫਿਰ ਹੀ ਇਹਨਾਂ ਦੀ ਛਾਤੀ ਤੇ ਕਮਰ ਤੇ ਹਿੱਪ ਦਾ ਮਾਰਕਿੰਗ ਕੀਤੀ ਜਾਂਦੀ ਹੈ, ਠੀਕ ਹੈ ਜੀ, ਇਸ ਤਰ੍ਹਾਂ। ਆ ਲਓ ਜੀ, ਠੀਕ ਹੈ ਜੀ।
ਇੱਕ ਭੈਣੇ, ਜੇ ਤੁਹਾਨੂੰ ਆਪਣੀਆਂ video ਵਧੀਆ ਲੱਗਦੀਆਂ ਹਨਾ, ਤਾਂ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਇੱਕ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਇਸ ਤਰ੍ਹਾਂ ਇੱਕ ਇੰਚ ਦਾ ਹੀ ਆਪਾਂ ਬੈਕ ਦਾ ਪੱਲਾ ਵੱਧ ਰੱਖਦੇ ਹੁੰਦੇ ਆ ਜੀ, ਉਹਦੀ ਉਹ ਕਰ ਲਿਓ ਤੁਸੀਂ, ਠੀਕ ਹੈ ਜੀ। ਉਸ ਹਿਸਾਬ ਨਾਲ ਇਹ ਦੋਨੇ ਪੱਲੇ ਵਿਛਾ ਲਿਓ ਚੰਗੀ ਤਰ੍ਹਾਂ। ਐਟੋਮੈਟਿਕਲੀ ਚੰਗੀ ਤਰ੍ਹਾਂ ਇੱਥੋਂ ਮਾਰਜਨ ਨਿਕਲ ਆਉਣਾ ਜਦੋਂ ਆਪਾਂ ਬੈਕ ਤੋਂ ਪੱਲਿਆਂ ਦੀ ਸੈਟਿੰਗ ਕਰ ਦਿੱਤੀ, ਠੀਕ ਹੈ ਜੀ। ਹੁਣ ਇਹਨਾਂ ਦਾ ਮੈਂ ਤੁਹਾਨੂੰ ਤੀਰਾ ਦੱਸਦੀ ਹਾਂ ਔਰ ਛਾਤੀ ਤੇ ਹਿੱਪ ਤੇ ਕਮਰ ਆਪਾਂ ਮੈਂਸ਼ਨ ਕਰ ਦਿੱਤਾ ਵੀ ਕਿੰਨਾ ਕਿੰਨਾ। ਬਣੇ ਰਹੋ video ਦੇ ਵਿੱਚ, ਠੀਕ ਹੈ ਜੀ। ਤੇਰਾਂ ਹੈਗਾ ਤੀਰਾ, ਤੇਰਾਂ ਇੰਚ ਆ, ਸਾਢੇ ਛੇ ਇੰਚ ਆਊ ਜੀ ਇੱਥੋਂ, ਠੀਕ ਹੈ। ਇੱਥੋਂ ਸਾਢੇ ਛੇ ਮੈਂ ਡਾਰਕਿੰਗ ਮਾਰਕਿੰਗ ਕਰੂੰਗੀ ਤੇ ਕੇਰਾਂ ਆਪਾਂ ਸਾਢੇ ਸੱਤ ਦਾ ਕੱਚਾ ਮਾਰਕ ਕਰਾਂਗੇ ਇੱਥੇ। ਫਿਰ ਇੱਥੋਂ ਆਪਾਂ ਦੱਸਿਆ ਹੋਇਆ ਵੀ ਅੱਧਾ ਇੰਚ ਆਪਾਂ ਘੱਟ ਕੱਟਦੇ ਹੁੰਦੇ ਹਾਂ ਹਨਾ, ਕਾਟ ਨਿਕਲ ਆਉਂਦੀ ਆਟੋਮੈਟਿਕਲੀ। ਸਾਢੇ ਛੇ ਆ ਜੀ, ਛੇ ਕੱਟਾਂਗੇ, ਛੇ ਨੂੰ ਸਾਢੇ ਛੇ ਨਾਲ ਇਸ ਤਰ੍ਹਾਂ ਮਿਲਾ ਦੂੰਗੀ। ਓਕੇ ਜੀ, ਫਿਰ ਇਹਦਾ ਬਾਕਸ ਬਣ ਜੂਗਾ ਇਸ ਤਰ੍ਹਾਂ, ਠੀਕ ਹੈ ਜੀ। ਓਕੇ ਹੋ ਗਿਆ ਜੀ। ਹੁਣ ਤੁਹਾਨੂੰ ਮੈਂ ਦੱਸਦੀ ਹਾਂ ਵੀ ਇਹਨਾਂ ਦੀ ਜਿਹੜੀ ਫਰੰਟ ਦੀ ਕਾਟ ਆ ਕਿੰਨੀ ਪੈਣੀ ਆ, ਬੈਕ ਦੀ ਕਾਟ ਆ ਕਿੰਨੀ ਪੈਣੀ ਆ, ਠੀਕ ਹੈ ਜੀ। ਹਾਂਜੀ, ਇਹਨਾਂ ਦੀ ਜਿਹੜੀ ਫਰੰਟ ਦੀ ਕਾਟ ਆ ਗਈ ਆਪਣੀ, ਇਹਨਾਂ ਦੀ ਛਾਤੀ ਆ ਜਿਹੜੀ ਸਾਢੇ ਵੀਹ ਇੰਚ ਤਿਆਰ ਆ, ਠੀਕ ਹੈ ਜੀ। ਇਹਨਾਂ 'ਚ ਡੇਢ ਇੰਚ ਦੀ ਮਾਰਕਿੰਗ ਪਊਗੀ, ਡੇਢ ਇੰਚ ਦੀ। ਇੱਕੀ 'ਚ ਆਪਾਂ ਦੋ ਇੰਚ ਦੀ ਪਾ ਦਿੰਦੇ ਹਾਂ, ਇੱਕੀ, ਬਾਈ, ਤੇਈ, ਚੌਵੀ 'ਚ ਦੋ ਇੰਚ ਦੀ ਫਰੰਟ ਦੀ ਮਾਰਕਿੰਗ ਪਾਉਣੀ ਆ। ਵੈਸੇ ਸਾਹਮਣਾ ਨਾਪ ਲਿਆ ਕਰੋ, ਲਗਭਗ ਦੋ ਇੰਚ ਪੈਂਦਾ। ਵੀਹ, ਇੱਕੀ, ਬਾਈ, ਤੇਈ, ਚੌਵੀ ਜਿਨ੍ਹਾਂ ਦੀ ਛਾਤੀ ਆ, ਇੱਕੀ, ਬਾਈ, ਤੇਈ, ਚੌਵੀ 'ਚ ਉਹ 'ਚ ਦੋ ਇੰਚ ਦੀ ਫਰੰਟ ਦੀ ਕਾਟ ਪੈਂਦੀ ਆ, ਬੈਕ ਦੀ ਪੌਣੇ ਕੁ ਤਿੰਨ ਦੀ ਪੈਂਦੀ ਆ। ਜਿਨ੍ਹਾਂ ਦੀ ਹੈਗਾ ਸਤਾਰਾਂ, ਅਠਾਰਾਂ, ਉੱਨੀ, ਠੀਕ ਹੈ ਜੀ, ਉੱਨੀ ਤੱਕ ਜਿਹੜੀ ਹੈਗੀ ਆ ਇੰਚ ਦੀ ਪੈਂਦੀ ਆ, ਉੱਨੀ, ਵੀਹ, ਇੱਕੀ ਤੱਕ ਹੈਗਾ ਗਾ ਜਿਹੜਾ ਡੇਢ ਇੰਚ ਦੀ ਪੈਂਦੀ ਆ, ਠੀਕ ਹੈ ਜੀ। ਵੈਸੇ ਇਹ ਚੀਜ਼ ਦਾ ਮੇਰਾ ਮਾਰਜਨ ਇਹੀ ਰੱਖਿਆ ਹੋਇਆ ਹੈਗਾ, ਸਾਹਮਣਾ ਇੱਕ ਵਾਰੀ ਜੋ ਤੁਹਾਨੂੰ suit ਮੈਂ ਤੁਹਾਨੂੰ ਦੱਸ ਦਿੱਤਾ ਵੀ ਸਾਹਮਣਾ ਕੀ ਹੁੰਦਾ, ਜਿਹੜੇ ਟੇਢੇ ਪਲੋਟ ਪੈਂਦੇ ਆ, ਟੇਢੇ ਪਲੋਟ ਤੋਂ ਚੌੜਾਈ ਲਾ ਨਾਪ ਲੈਣੀ ਆ ਕਿੰਨੀ ਆ, ਠੀਕ ਹੈ ਜੀ, ਉਹ ਵਾਲੀ। ਤੇ ਇਹਨਾਂ ਦਾ ਸਾਹਮਣਾ ਪੰਦਰਾਂ ਇੰਚ ਤਿਆਰ ਆ ਜੀ, ਮੈਂ ਨਾਪਿਆ ਹੋਇਆ ਤੇ ਉਹੀ ਦੋ ਇੰਚ ਤੇ ਕਾਟ ਪੈਣੀ ਹੀ ਪੈਣੀ ਆ ਇਹਨਾਂ ਦੀ। ਦੋ ਤੇ ਨਹੀਂ, ਸੌਰੀ, ਮੈਂ ਦੋ ਤੇ ਕਹਤਾ, ਡੇਢ ਤੇ ਪੈਣੀ ਆ, ਠੀਕ ਹੈ। ਡੇਢ ਦੀ ਮਾਰਕਿੰਗ ਕਰ ਲਿਓ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਇਹਨਾਂ ਦਾ ਭੈਣ ਦੇ ਸਾਹਮਣਾ ਜਿਹੜਾ ਹੈਗਾ, ਇੱਕ ਮਿੰਟ ਜੀ, ਆਪਾਂ ਤੁਹਾਨੂੰ ਦੱਸਦੇ ਹਾਂ, ਸੋਲਾਂ ਇੰਚ, ਚੌਦਾਂ ਇੰਚ, ਸੌਰੀ। ਆ ਦੇਖੋ ਜੀ, ਸਾਢੇ ਚੌਦਾਂ, ਸਾਢੇ ਸੱਤ ਆ ਰਿਹਾ, ਪੰਦਰਾਂ ਆ ਰਿਹਾ, ਅੱਧਾ ਅੱਧਾ ਇੰਚ ਸੀਨ ਦਾ ਆਊਗਾ ਆਪਣੇ ਕੋਲੇ, ਠੀਕ ਹੈ ਜੀ। ਸੀਨ ਅੱਧੇ ਅੱਧੇ ਇੰਚ ਵਿੱਚ ਸੀਨ ਦੇ ਦਿੱਤਾ ਜਾਣਾ। ਸੱਤ ਚੌਦਾਂ ਇੰਚ ਬਿਲਕੁਲ ਤਿਆਰ ਹੈ ਜੀ, ਪਰਫੈਕਟ ਆ, ਦੋ ਇੰਚ, ਠੀਕ ਹੈ ਜੀ। ਮੈਂ ਤੁਹਾਨੂੰ ਦੱਸਿਆ ਸੀ ਆਪਾਂ ਦੋ ਇੰਚ ਦੀ ਕਟਾਈ ਆ ਤੇ ਬੈਕ ਦੀ ਆਪਾਂ ਪੌਣੇ ਕੁ ਤਿੰਨ, ਢਾਈ ਕੁ ਦੀ ਕਰਾਂਗੇ ਬੈਕ ਦੀ, ਠੀਕ ਹੈ ਜੀ। ਆ ਲਓ ਜੀ, ਇਹ ਓਕੇ ਹੋ ਗਈ। ਹੁਣ ਆਪਾਂ ਇੱਥੋਂ ਉਹੀ ਅੱਧੇ ਇੰਚ ਦੀ ਮਾਰਜਨ ਰੱਖਦੇ ਹੁੰਦੇ ਆ, ਸਵਾ ਦੋ ਤੇ ਲਾ ਲਿਆ ਕਰੋ, ਢਾਈ ਤੇ ਗਲਾ ਤਿਆਰ ਹੋ ਜਾਂਦਾ, ਠੀਕ ਹੈ ਜੀ, ਇਸ ਤਰ੍ਹਾਂ। ਓਕੇ ਵੀਰੇ, ਹੁਣ ਤੁਸੀਂ ਕੀ ਕਰਨਾ, ਇਹਨਾਂ ਦੀ ਜਿਹੜੀ ਸਪੇਸ ਆ ਸਪੇਸ ਮਤਲਬ ਮੋਢੇ ਤੋਂ ਲੈ ਕੇ ਹਿੱਪ ਤੱਕ ਦਾ ਮਾਰਜਨ ਕੀ ਆ, ਠੀਕ ਹੈ ਜੀ, ਕਿੰਨੇ ਇੰਚ ਆ, ਉਹਦੇ 'ਚ ਇੱਕ ਇੰਚ ਵੱਧ ਕੱਟਿਆ ਕਰੋ, ਕਿਉਂਕਿ ਜਿਹੜਾ ਮੋਢੇ ਦੀ ਸਿਲਾਈ ਆ ਉਹਦੇ ਵਿੱਚ ਇੱਕ ਇੰਚ ਆ ਜਾਂਦਾ, ਠੀਕ ਹੈ ਜੀ। ਹੁਣ ਇਹਨਾਂ ਦੀ ਜਿਹੜੀ ਸਪੇਸ ਸਿਲਾਈ ਹੈਗੀ ਆ ਜੀ, ਉਹ ਚੌਦਾਂ ਇੰਚ ਤਿਆਰ ਆ, ਆਪਾਂ ਪੰਦਰਾਂ ਤੇ ਕਰਾਂਗੇ, ਪੰਦਰਾਂ। ਆ ਲਓ ਜੀ, ਠੀਕ ਹੈ ਜੀ। ਹਿੱਪ ਇਹਨਾਂ ਦੀ ਹੈਗੀ ਆ ਜੀ ਇੱਕੀ ਇੰਚ ਤਿਆਰ, ਦਸ ਦਸ ਵੀਹ ਸਾਢੇ ਦਸ, ਠੀਕ ਹੈ ਜੀ, ਸਾਢੇ ਦਸ। ਆ ਲਓ ਜੀ, ਸਾਢੇ ਦਸ ਤੇ ਇਸ ਤਰ੍ਹਾਂ ਮਾਰਕਿੰਗ ਡਾਰਕ ਕਰਦੇ ਹੋਏ, ਠੀਕ ਹੈ ਜੀ। ਇਹਨਾਂ ਦੀ ਹੁਣ ਕਮਰ ਹੈਗੀ ਆ ਜੀ, ਕਿਉਂਕਿ ਇਹਨਾਂ ਦੇ ਜਿਹੜੇ ਪਲੇਟ ਆ ਜੀ ਉਹ ਹੈਗੇ ਸਾਢੇ ਗਿਆਰਾਂ ਇੰਚ ਤੇ ਤਿਆਰ ਆ। ਜੇ ਤਾਂ ਤੁਸੀਂ ਪਲੇਟਾਂ ਦੇ ਹਿਸਾਬ ਨਾਲ ਮਾਰਜਨ ਕੱਢਣਾ ਕਮਰ ਦਾ, ਉਹ ਵੀ ਕੱਢ ਸਕਦੇ ਆ। ਜੇ ਤੁਸੀਂ ਇੱਥੋਂ ਲੈ ਕੇ ਚੌਦਾਂ ਇੰਚ, ਸਾਢੇ ਕੁ ਤੇਰਾਂ ਇੰਚ, ਪੌਣੇ ਕੁ ਚੌਦਾਂ ਤੇ ਆਹ ਕਮਰ ਦਾ ਮਾਰਕਿੰਗ ਨਿਕਲਿਆ ਆਉਂਦਾ, ਉਹ ਕੱਢ ਸਕਦੇ ਆ, ਠੀਕ ਹੈ ਜੀ। ਹੁਣ ਇਹਨਾਂ ਦੀ ਜਿਹੜੀ ਛਾਤੀ ਆ ਸਾਢੇ ਵੀਹ ਆ ਤੇ ਕਮਰ ਇਹਨਾਂ ਦੀ ਅਠਾਰਾਂ, ਅਠਾਰਾਂ ਚ ਅੱਧਾ ਇੰਚ ਆਪਾਂ ਮਾਰਜਨ ਰੱਖਾਂਗੇ, ਸਾਢੇ ਅਠਾਰਾਂ, ਸਾਢੇ ਕੁ ਨੌ ਦੀ ਮਾਰਕਿੰਗ ਕਰਾਂਗੇ। ਇੰਚ ਦਾ ਮਾਰਕਿੰਗ ਸਵਾ ਕੁ ਇੰਚ, ਡੇਢ ਅੱਧੇ ਕੁ ਇੰਚ ਦਾ ਰੱਖਦੇ ਹੁੰਦੇ ਆ ਆਪਾਂ, ਨੌ ਨੌ ਅਠਾਰਾਂ ਜੀ, ਠੀਕ ਹੈ ਜੀ। ਸਵਾ ਕੁ ਨੌ ਦੀ ਮਾਰਕਿੰਗ ਕਰ ਲਿਓ। ਛਾਤੀ ਹੈਗੀ ਆ ਵੀਹ ਇੰਚ, ਦਸ ਦਸ ਵੀਹ, ਸਾਢੇ ਕੁ ਦਸ ਆ ਗਈ, ਸਾਢੇ ਦਸ ਤੇ ਮਾਰਕਿੰਗ ਕਰ ਲਿਓ। ਸਾਢੇ ਵੀਹ ਉਹਨਾਂ ਦੀ ਛਾਤੀ ਤਿਆਰ, ਆਪਾਂ ਸਾਢੇ ਦਸ ਤੇ ਮਾਰਕਿੰਗ ਕਰ ਲਈ, ਅੱਧਾ ਇੰਚ ਆਪਾਂ ਮਾਰਜਨ ਰੱਖ ਲਿਆ ਪਲੇਟਾਂ ਦਾ, ਠੀਕ ਹੈ। ਹੁਣ ਤੁਸੀਂ ਆਹ ਦੇਖੋ, ਮੈਂ ਇੱਥੇ ਮਾਰਕਿੰਗ ਕੀਤੀ ਇਹਨਾਂ ਦੀ ਕਮਰ ਦੀ, ਠੀਕ ਹੈ। ਹੁਣ ਮੈਂ ਤੁਹਾਨੂੰ ਨਾਪ ਕੇ ਵੀ ਦੱਸ ਦਿੰਦੀ ਹਾਂ। ਦੇਖਿਓ, ਮੋਢੇ ਤੋਂ ਲੈ ਕੇ ਪਰਫੈਕਟ ਆਇਆ ਨਾ ਤੇਰਾਂ ਇੰਚ, ਤੇ ਹੁਣ ਇਹਨਾਂ ਦੀ ਗਿਆਰਾਂ ਇੰਚ ਤੇ ਮੈਂ ਪਲੇਟ ਲਾ ਕੇ ਦੱਸਦੀ ਹਾਂ ਤੁਹਾਨੂੰ। ਸਾਢੇ ਗਿਆਰਾਂ, ਦਸ ਤੇ ਤਿਆਰ ਆ, ਸਾਢੇ ਗਿਆਰਾਂ ਤੇ ਮਾਰਕਿੰਗ ਹੋਣੀ ਆ, ਹਨਾ, ਸਾਢੇ ਗਿਆਰਾਂ ਤੇ ਮਾਰਕਿੰਗ ਹੋਣੀ ਆ। ਤੇ ਆ ਲਓ ਜੀ, ਛੇ ਇੰਚ ਪਲੇਟ ਲੰਬੇ ਪੈਣਗੇ, ਠੀਕ ਹੈ ਜੀ। ਇਸ ਤਰ੍ਹਾਂ ਇੱਧਰੋਂ ਸਾਢੇ ਤਿੰਨ ਇੰਚ ਓਕੇ ਆ ਜੀ, ਇੱਥੋਂ ਵੀ ਸਾਢੇ ਤਿੰਨ ਇੰਚ ਓਕੇ ਆ ਜੀ। ਹੁਣ ਇਹ ਪੈਂਦੇ ਪਲੇਟ ਦਾ ਜਿਹੜਾ ਲੈਣਾ ਤਿੰਨ ਇੰਚ, ਠੀਕ ਹੈ। ਆਹ ਦੇਖੋ ਜੀ, ਇੱਕੋ ਜਿਹਾ ਆ ਰਿਹਾ ਨਾ। ਇਹੀ ਚੀਜ਼ ਹੁੰਦੀ ਹੈਗੀ, ਤੁਸੀਂ ਕਮਰ ਦਾ ਹਾਫ ਲੈਣਾ, ਪਰ ਲਿਆ ਪਤਾ ਕਿੰਨਾ ਤੇ ਜਾਣਾ ਗਾ, ਜਿਹੜੇ ਪਲੇਟ ਦਾ ਮਾਰਜਨ ਦੇ ਹਿਸਾਬ ਨਾਲ ਜਿਹੜੀ ਕਮਰ ਨਿਕਲਣੀ ਆ ਉਹਨਾਂ ਦੇ ਲੈ ਜਾਣਾ, ਜਿਨ੍ਹਾਂ ਦੇ ਦਸ ਇੰਚ ਤੇ ਪਲੇਟ ਤਿਆਰ ਆ, ਸਾਢੇ ਦਸ ਇੰਚ ਤੇ ਪਲੇਟ ਤਿਆਰ ਆ, ਸਾਢੇ ਕੁ ਗਿਆਰਾਂ, ਸਵਾ ਕੁ ਗਿਆਰਾਂ ਤੇ ਮਾਰਕਿੰਗ ਕੀਤੀ ਜਾਂਦੀ ਆ, ਉਹਨਾਂ ਦੇ ਕਮਰ ਦਾ ਮਾਰਜਨ ਨਿਕਲਦਾ। ਦੂਜਿਆਂ ਦੇ ਆਪਾਂ ਨੂੰ ਕਮਰ ਦਾ ਮਾਰਜਨ ਮੈਂ ਇੱਥੋਂ ਹੀ ਲੈਣੀ ਹੁੰਦੀ ਆ, ਤੇਰਾਂ, ਪੌਣੇ ਕੁ ਚੌਦਾਂ ਇੰਚ ਆਂਦੇ, ਸਾਢੇ ਕੁ ਤੇਰਾਂ, ਠੀਕ ਹੈ ਜੀ, ਠੀਕ ਹੈ। ਹੁਣ ਆਪਾਂ ਇਹ ਮਾਰਕਿੰਗ ਮਿਲਾ ਦੋਗੇ ਤੁਸੀਂ ਇਸ ਤਰ੍ਹਾਂ, ਇਹਨੂੰ ਇਸ ਤਰ੍ਹਾਂ, ਓਕੇ ਜੀ, ਠੀਕ ਹੈ। ਇਸ ਤਰ੍ਹਾਂ ਡਾਰਕ ਕਰ ਦੋਗੇ, ਠੀਕ ਹੈ। ਹੁਣ ਜਿਹੜੀ ਇਹਨਾਂ ਦੇ ਟੇਢੇ ਮਾਰਕ ਆ ਉਹ ਇੱਥੋਂ ਹੈਗਾ ਸਵਾ ਦੋ, ਇਸ ਤਰ੍ਹਾਂ ਦੀ ਸਵਾ ਦੋ, ਇਸ ਤਰ੍ਹਾਂ ਤਾਂ ਸਪੇਸ ਨਿਕਲ ਹੀ ਆਏ ਆਪਣੇ। ਇੱਥੋਂ ਵੀ ਘੇਰਾ ਨਾਪ ਵੀ ਲਿਆ ਕਰੋ, ਸਾਢੇ ਛੇ ਆਹ ਜਿਹੜਾ ਨਿਕਲਦਾ ਤਾਂ ਸਾਢੇ ਛੇ ਦਾ ਮਾਰਜਨ ਨਿਕਲਿਆ ਹੁੰਦਾ, ਠੀਕ ਹੈ ਜੀ। ਆ ਲਓ ਜੀ, ਠੀਕ ਹੈ। ਇੱਥੇ ਆਪਾਂ ਉਹੀ ਸੱਤ, ਸਾਢੇ ਛੇ ਓਕੇ ਆ ਜੀ ਪਲੇਟ ਦਾ, ਠੀਕ ਹੈ, ਆ ਲਓ। ਠੀਕ ਹੈ ਜੀ, ਦੇਖ ਰਿਹਾ ਹੋ ਤੁਹਾਨੂੰ video ਦੇ ਵਿੱਚ ਚੰਗੀ ਤਰ੍ਹਾਂ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈਗੀ ਕਿ ਚੰਗੀ ਤਰ੍ਹਾਂ ਤੁਸੀਂ ਸਮਝ ਸਕੋ ਇਹ ਚੀਜ਼ ਨੂੰ। ਠੀਕ ਹੈ ਜੀ, ਜੇ ਕਿਤੋਂ ਵੀ ਨਾ ਸਮਝ ਆਵੇ ਭੈਣੇ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ, ਆਪਾਂ ਤੁਹਾਡੇ ਕਮੈਂਟਾਂ ਦੇ ਰਿਪਲਾਈ ਜ਼ਰੂਰ ਦੇਵਾਂਗੇ। ਮੈਂ ਵਾਰ-ਵਾਰ ਤੁਹਾਨੂੰ ਇਹੀ ਗੱਲ ਰਿਪੀਟ ਕਰ ਦਿੰਦੀ ਹੁੰਦੀ ਹਾਂ। ਠੀਕ ਹੈ ਜੀ, ਆ ਲਓ ਜੀ, ਹੁਣ ਆਪਾਂ ਕੈਂਚੀ ਲਵਾਂਗੇ ਔਰ ਕਟਿੰਗ ਕਰਾਂਗੇ ਜੀ। ਠੀਕ ਹੈ, ਆ ਲਓ ਜੀ, ਇਸ ਤਰ੍ਹਾਂ ਪਹਿਲਾਂ ਚਾਰੇ ਪੱਲਿਆਂ ਦੀ ਕਟਿੰਗ ਕਰ ਦੇਣੀ ਹੈ, ਫਿਰ ਫਰੰਟ ਦਾ ਪੱਲਾ ਉਠਾਉਂਗੇ, ਫਰੰਟ ਦਾ ਪੱਲਾ ਉਠਾ ਕੇ ਉਹਦੀ ਛਾਂਟੀ ਕਰ ਦੋਗੇ ਕਾਟ ਦੀ। ਠੀਕ ਹੈ ਜੀ, ਇਸ ਤਰ੍ਹਾਂ। ਓਕੇ ਜੀ, ਠੀਕ ਹੈ। ਹੁਣ ਇਸ ਤਰ੍ਹਾਂ ਫਰੰਟ ਦਾ ਪੱਲਾ ਉਠਾਓ ਇਸ ਤਰ੍ਹਾਂ ਔਰ ਕਟਿੰਗ ਕਰੋ ਜੀ ਇਸ ਤਰ੍ਹਾਂ। ਓਕੇ ਜੀ, ਠੀਕ ਹੈ। ਹੁਣ ਆਪਾਂ ਕੱਟ ਲਗਾਵਾਂਗੇ ਉਸੇ ਤਰ੍ਹਾਂ ਪਲੇਟਾਂ ਤੇ ਇਸ ਤਰ੍ਹਾਂ ਬਰੀਕ ਕੱਟ ਲਗਾਇਓ ਜੀ, ਸਿਲਾਈ ਦੇਣ ਵੇਲੇ ਔਖਾ ਹੋਊਗਾ ਤੁਹਾਨੂੰ ਨਹੀਂ ਫਿਰ। ਆ ਲਓ ਜੀ, ਬਰੀਕ ਬਰੀਕ ਕੱਟ ਲਗਾਤੇ। ਹੁਣ ਦੂਸਰੇ ਪਾਸੇ ਆਪਾਂ ਪਲੇਟ ਪਹੁੰਚਦੇ ਕਰਨੇ ਆ ਇਸ ਤਰ੍ਹਾਂ, ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ। ਠੀਕ ਹੈ ਜੀ, ਉਠਾਓਗੇ ਫਰੰਟ ਦਾ ਪੱਲਾ, ਦੂਸਰੇ ਪਾਸੇ ਵੀ ਡਾਰਕ ਮਾਰਕਿੰਗ ਕਰ ਦੋਗੇ। ਇਹ ਆਪਾਂ ਜਿਹੜੇ ਕਾਟਨ ਦਾ ਸਟੱਫ ਹੁਣ ਲਗਭਗ ਦੋ ਚਾਰ suit ਰਹਿ ਗਏ ਜੀ ਆਪਣੇ, ਲਾਈਨਿੰਗ ਵਾਲਾ ਸਟੱਫ ਸ਼ੁਰੂ ਹੋ ਜਾਣਾ ਹੁਣ। ਠੀਕ ਹੈ ਜੀ, ਅੱਗੇ ਆਪਾਂ ਤੁਹਾਨੂੰ ਲਾਈਨਿੰਗ ਵਾਲੇ ਸੂਟਾਂ ਦੀਆਂ video ਦੇਵਾਂਗੇ। ਠੀਕ ਹੈ ਜੀ, ਔਰ ਆਪਾਂ ਨੂੰ ਲਾਈਵ ਦਾ ਵੀ ਇੱਕ ਦਿਨ ਆ ਰਿਹਾ, ਇੱਕ ਦਿਨ ਤੁਹਾਡੇ ਕੋਲ ਲਾਈਵ ਜ਼ਰੂਰ ਹੋਵਾਂਗੇ ਆਪਾਂ। ਠੀਕ ਹੈ ਜੀ, ਤੁਹਾਨੂੰ ਪਹਿਲਾਂ ਦੱਸਿਆ ਜਾਊਗਾ ਇੱਕ ਦਿਨ ਲਾਈਵ ਹੋਣ ਤੋਂ ਪਹਿਲਾਂ। ਠੀਕ ਹੈ ਜੀ, ਲਾਈਵ ਹੋ ਕੇ ਆਪਾਂ video ਦੇਵਾਂਗੇ। ਠੀਕ ਹੈ ਜੀ, ਕਟਿੰਗ ਦੀ ਲਾਈਵ ਹੋ ਕੇ ਦੇਵਾਂਗੇ। ਜਿਵੇਂ ਹੁਣ ਆਪਾਂ ਇੱਕ ਦਿਨ ਪਹਿਲਾਂ suit ਕੱਟ ਲੈਂਦੇ ਹਾਂ, ਫਿਰ ਦੂਜੇ ਦਿਨ ਤੁਹਾਨੂੰ video ਪਾ ਦਿੰਦੇ ਹਾਂ, ਉਵੇਂ ਨਹੀਂ, ਆਪਾਂ ਜਿਵੇਂ ਲਾਈਵ ਕਟਿੰਗ ਕਰਦੇ ਉਵੇਂ ਦੇਵਾਂਗੇ ਤੁਹਾਨੂੰ। ਠੀਕ ਹੈ ਜੀ, ਜਿਸ ਦਿਨ ਕਟਿੰਗ ਕੀਤੀ ਉਸੇ ਦਿਨ suit ਦੀ ਕਟਿੰਗ ਤੁਹਾਨੂੰ ਦਿਖਾਈ ਜਾਊਗੀ। ਠੀਕ ਹੈ ਜੀ, ਆ ਲਓ ਜੀ, ਹੁਣ ਇਹਨਾਂ ਦਾ ਗਲਾ ਹੈਗਾ ਢਾਈ ਤੇ ਤਿਆਰ ਆ, ਸਵਾ ਦੋ ਤੇ ਆਪਣੀ ਮਾਰਕਿੰਗ ਕੀਤੀ ਹੋਈ ਆ। ਬੈਕ ਦਾ ਗਲਾ ਇਹਨਾਂ ਦਾ ਹੈਗਾ ਜੀ ਪੰਜ ਇੰਚ, ਸਾਢੇ ਪੰਜ ਇੰਚ ਤਿਆਰ ਆ, ਪੰਜ ਤੇ ਕਟਿੰਗ ਕਰ ਦਿਓ, ਅੱਧਾ ਇੰਚ ਇਹਦੇ ਚ ਆ ਜਾਊ, ਸਾਢੇ ਪੰਜ ਤੇ ਕਟਿੰਗ ਕਰ ਦਿਓ, ਪੰਜ ਤਿਆਰ ਰਹਿ ਜਾਊ, ਅੱਧਾ ਇੰਚ ਕੰਧੇ ਦੀ ਸਿਲਾਈ ਚ ਆ ਜਾਊਗਾ, ਇਸ ਤਰ੍ਹਾਂ ਜੀ। ਠੀਕ ਹੈ ਜੀ, ਓਕੇ ਹੈ ਜੀ। ਸੱਚ ਇਹਦੇ ਪਲੇਟਾਂ ਦਾ ਜਿਹੜਾ ਮਾਰਜਨ ਆ ਜੀ, ਉਹ ਇੱਕ ਇੰਚ ਉੱਚੇ ਪਲੇਟ ਹੋਣਗੇ, ਕਿਉਂਕਿ ਇੱਕ ਇੰਚ ਆਪਾਂ ਵੱਧ ਕੱਟਿਆ ਹੋਇਆ ਬੈਕ ਦਾ, ਠੀਕ ਹੈ। ਸਾਢੇ ਗਿਆਰਾਂ ਤੇ ਇਸ ਤਰ੍ਹਾਂ ਆ ਲਓ ਜੀ, ਸਾਢੇ ਤਿੰਨ, ਠੀਕ, ਇਸ ਤਰ੍ਹਾਂ। ਪਲੇਟ ਲੰਬੇ ਕਿੰਨੇ ਆ? ਛੇ ਇੰਚ। ਇਸ ਤਰ੍ਹਾਂ ਇਹਨੂੰ ਆਪਸ ਵਿੱਚ ਮਿਲਾ ਦਿਓ, ਡਾਰਕਿੰਗ ਕਰ ਦਿਓ, ਠੀਕ ਹੈ। ਔਰ ਦੂਸਰੇ ਪਾਸੇ ਪਹੁੰਚਣਾ ਉਸ ਤਰ੍ਹਾਂ ਸੀਜ਼ਰ ਲਾਉਂਗੇ, ਸੀਜ਼ਰ ਦੇ ਨਾਲ ਇਸ ਤਰ੍ਹਾਂ ਡਾਰਕ ਕਰਦੇ ਹੋਏ ਮਾਰਕਿੰਗ ਦੂਸਰੇ ਪਾਸੇ ਪਹੁੰਚਦੀ ਕਰ ਦੋਗੇ, ਠੀਕ ਹੈ ਜੀ। ਔਰ ਗਲੇ ਦੀ ਕਟਾਈ ਕਰ ਦੋਗੇ ਇਸ ਤਰ੍ਹਾਂ, ਠੀਕ ਹੈ ਜੀ। ਜੇ ਤੁਹਾਨੂੰ ਆਪਣੀਆਂ video ਵਧੀਆ ਲੱਗਦੀਆਂ ਤਾਂ ਮੈਂ ਫੇਰ ਤੁਹਾਨੂੰ ਵਾਰ-ਵਾਰ ਇਹੀ ਰਿਪੀਟ ਕਰਦੀ ਹਾਂ ਵੀ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਠੀਕ ਹੈ ਜੀ। ਆ ਲਓ ਜੀ, ਓਕੇ ਹੋ ਗਿਆ ਜੀ। ਦੂਸਰੇ ਪਾਸੇ ਵੀ ਆਪਾਂ ਮਾਰਕ ਡਾਰਕਿੰਗ ਕਰ ਦਿੰਦੇ ਹਾਂ। ਆ ਲਓ ਜੀ, ਓਕੇ ਜੀ, ਠੀਕ ਹੈ। ਆ ਬੈਕ ਦਾ ਪੱਲਾ ਹੋ ਗਿਆ ਜੀ ਹੁਣ ਉਹਨਾਂ ਦਾ ਭੈਣ ਦਾ, ਆ ਫਰੰਟ ਦਾ ਪੱਲਾ ਹੋ ਗਿਆ, ਠੀਕ ਹੈ ਜੀ। ਆ ਫਰੰਟ ਦਾ ਹੋ ਗਿਆ, ਉਹ ਬੈਕ ਦਾ ਹੋ ਗਿਆ। ਅਤੇ ਇਹਦੀ ਆਪਾਂ ਬਾਜੂ ਦੀ ਕਟਿੰਗ ਵੀ ਤੁਹਾਨੂੰ ਦੇ ਦਿੰਦੇ ਹਾਂ ਅੱਜ, ਠੀਕ ਹੈ ਜੀ। ਇੱਕ video 'ਚ ਹੀ ਦੇ ਦਿੰਦੇ ਹਾਂ, ਬਾਜੂ ਦੀ ਕਟਿੰਗ ਦਿੰਦੇ ਹਾਂ ਜ਼ਰੂਰ ਤੁਹਾਨੂੰ। ਆ ਲਓ ਜੀ, ਹੁਣ ਪਤਾ ਕੀ ਹੈ ਭੈਣੇ, ਇਹਦੇ ਵਿੱਚ ਆਪਾਂ ਪਹਿਲਾਂ ਤੁਹਾਨੂੰ ਦੱਸਿਆ ਵੀ ਇਸ ਚੀਜ਼ ਦੀ, ਵੈਸੇ ਮੈਂ video ਸ਼ਾਇਦ ਤੁਹਾਨੂੰ ਦੇ ਦਿੱਤੀ ਹੋਵੇ, ਤੁਸੀਂ ਚੈੱਕ ਕਰਦੇ ਆਪਣੇ ਚੈਨਲ 'ਤੇ ਜਾ ਕੇ, ਠੀਕ ਹੈ। ਹੁਣ ਆਪਾਂ ਆਹ ਦੇਖੋ ਘੇਰਾ ਉਤਾਰਿਆ, ਘੇਰਾ ਉਤਾਰ ਕੇ ਆਪਣੇ ਕੋਲ ਆਹ ਵਾਲਾ ਕੱਪੜਾ ਜਿਹੜਾ, ਇਹਨੂੰ ਸਿੱਧਾ ਕਟਿੰਗ ਕਰ ਲਵਾਂਗੇ ਪਹਿਲਾਂ ਇਸ ਤਰ੍ਹਾਂ, ਇਸ ਤਰ੍ਹਾਂ। ਆ ਲਓ ਜੀ, ਕਟਿੰਗ ਕਰ ਲਿਆ ਨਾ, ਇਹਦਾ ਸਿੰਪਲ ਕੱਪੜਾ ਰਹਿ ਗਿਆ। ਹੁਣ ਜਿਹੜਾ ਆਹ ਵਾਲਾ ਕੱਪੜਾ ਹੈ ਨਾ, ਇਹਦਾ ਭੈਣੋ ਇੱਕ ਤਾਂ ਆਪਣਾ ਪੈ ਜਾਊਗਾ ਪਹੁੰਚ, ਜੇ ਆਪਣੇ ਬਾਜੂ ਹਾਫ ਅੱਧੀ ਹੈ ਬਾਜੂ ਇਹਨਾਂ ਦੀ, ਤਾਂ ਆਪਾਂ ਬਾਜੂ ਵੀ ਪਾ ਦਾਂਗੇ। ਹੁਣ ਮੈਂ ਇਹਨਾਂ ਦਾ ਤੁਹਾਨੂੰ ਪਹੁੰਚਾ ਦੱਸਦੀ ਹਾਂ ਵੀ ਕਿੰਨੇ ਇੰਚ ਇਹਨਾਂ ਦਾ, ਤੇਤੀ ਇੰਚ ਪੈਣਾ, ਸੱਤੀ ਲੰਬਾਈ ਆ ਸਲਵਾਰ ਦੀ, ਤੇਤੀ ਦੀ ਕਟਿੰਗ ਆ ਪਹੁੰਚੇ ਦੀ। ਆ ਲਓ ਤੇਤੀ, ਠੀਕ ਹੈ। ਇਸ ਤਰ੍ਹਾਂ ਤੇਤੀ ਦੀ ਇੱਕ ਮਾਰਕਿੰਗ ਕਰਕੇ ਉਹਨੂੰ ਡਬਲ ਫੋਲਡਿੰਗ ਕਰਕੇ ਕੱਪੜਾ ਉਤਾਰ ਲੂੰਗੀ ਇਸ ਤਰ੍ਹਾਂ। ਇਸੇ ਤਰ੍ਹਾਂ ਡਬਲ ਫੋਲਡਿੰਗ ਕਰ ਲਿਆ ਜੀ। ਇਹ ਆਪਾਂ ਪਹੁੰਚਾ ਕਹੋਗੇ, ਪੱਟ ਕਹੋਗੇ, ਉਹ ਚੀਜ਼ ਆ, ਠੀਕ ਹੈ। ਉਸੇ ਕੱਪੜੇ ਦੇ ਵਿੱਚੋਂ ਜੋ ਜੈਂਪਰ ਵਾਲੇ ਕੱਪੜੇ ਦੇ ਵਿੱਚ ਐਕਸਟਰਾ ਕੱਪੜਾ ਵੱਜ ਜਾਂਦਾ ਹੁੰਦਾ ਨਾ, ਉਹਨੂੰ ਯੂਜ਼ ਕਰਨਾ ਮੈਂ ਤੁਹਾਨੂੰ ਦੱਸਦੀ ਹਾਂ ਵੀ ਇੱਥੋਂ ਕਿੰਨਾ ਕੁ ਆਪਾਂ ਕਿਵੇਂ ਯੂਜ਼ ਕਰ ਸਕਦੇ ਹਾਂ। ਜਿਹੜੀਆਂ ਭੈਣਾਂ ਦਾ ਨਿੱਤ ਦਾ ਕੰਮ ਉਹਨਾਂ ਨੂੰ ਤਾਂ ਪਤਾ ਹੀ ਹੈ ਜੀ, ਜੋ ਭੈਣੇ ਹਜੇ ਭੈਣਾਂ ਨਵਾਂ ਕੰਮ ਸਿੱਖ ਰਹੀਆਂ ਹਨਾ, ਉਹਨਾਂ ਲਈ ਇਹ ਚੀਜ਼ ਵੀ ਡਿਫਰੈਂਟ ਹੁੰਦੀ ਆ, ਔਖੀ ਹੁੰਦੀ ਆ, ਠੀਕ ਹੈ ਜੀ। ਆ ਲਓ ਜੀ, ਹੁਣ ਬਸ ਇਹਨੂੰ ਡਬਲ ਫੋਲਡਿੰਗ ਕਰਕੇ ਜਿਹੜਾ ਆਪਣਾ ਕੱਪੜਾ ਕਮੀਜ਼ ਦੇ ਘੇਰੇ ਦੇ ਨਾਲ ਉਹ ਐਕਸਟਰਾ ਪਾਸੇ ਤੋਂ ਉਤਰਿਆ, ਠੀਕ ਹੈ ਜੀ। ਇਸ ਤਰ੍ਹਾਂ ਆਪਣਾ ਕੱਪੜਾ ਪੂਰਾ ਆ ਜਾਂਦਾ।
ਜਿਵੇਂ ਇਹਨਾਂ ਦੀ ਸਲਵਾਰ ਆ ਜਿਹੜੀ ਸੈਂਤੀ ਇੰਚ ਆ ਉਹਦੇ ਵਿੱਚ, ਠੀਕ ਆ। ਉਹ ਕੰਨੀ ਆਪਾਂ ਉਤਾਰ ਦੇਣੀ ਆ ਜੀ। ਪਹੁੰਚੇ ਦੀ ਚੌੜਾਈ ਜ਼ਿਆਦਾ ਹੈਗੀ, ਬਾਰਾਂ ਇੰਚ ਹੀ ਚਾਹੀਦੀ ਆਪਾਂ ਨੂੰ, ਉਹ ਵੀ ਆਪਾਂ ਕਟਿੰਗ ਕਰਾਂਗੇ। ਬਸ ਮੈਂ ਤੁਹਾਨੂੰ ਇਹ ਕੱਪੜਾ ਯੂਜ਼ ਕਰਨਾ ਹੀ ਦੱਸਿਆ ਇਸ ਤਰ੍ਹਾਂ ਵੀ ਆਪਾਂ ਕਿੱਥੇ ਯੂਜ਼ ਕਰ ਸਕਦੇ ਹਾਂ, ਠੀਕ ਹੈ ਜੀ। ਆ ਲਓ ਜੀ, ਇਹ ਤਾਂ ਆਪਣੇ ਪਹੁੰਚਿਆ ਦਾ ਉਹ ਹੋ ਗਿਆ। ਹੁਣ ਆਪਾਂ ਨਾ ਆਹ ਜਿਹੜਾ ਕੱਪੜਾ ਬਚਿਆ, ਮੈਂ ਤੁਹਾਨੂੰ ਬਾਜੂ ਦਾ ਨਾਪ ਕੇ ਦਿਖਾਉਣੀ। ਜੇ ਬਾਜੂ ਬਣਦੇ ਹੋਏ ਤਾਂ ਆਪਾਂ ਬਣਾ ਦਾਂਗੇ, ਠੀਕ ਹੈ, ਨਹੀਂ ਤਾਂ ਨਹੀਂ ਰਹਿਣ ਦਾਂਗੇ, ਨਹੀਂ ਤਾਂ ਫਿਰ ਇਹ ਬੈਲਟ ਵਗੈਰਾ 'ਚ ਯੂਜ਼ ਹੋ ਜਾਊਗਾ ਕੱਪੜਾ। ਆ ਲਓ ਜੀ, ਨਹੀਂ ਜੀ, ਇਹਨਾਂ ਦੀ ਜਿਹੜਾ ਮੋਢਾ ਗਾ ਨੌ ਇੰਚ ਆ ਹਨਾ, ਤੇ ਘੱਟ ਰਹੂਗੀ, ਤਾਂ ਆਪਾਂ ਹੁਣ ਇਹਨੂੰ ਬੈਲਟ 'ਚ ਹੀ ਯੂਜ਼ ਕਰ ਲਾਂਗੇ। ਤੇ ਮੈਂ ਤੁਹਾਨੂੰ ਬਾਜੂ ਇੱਧਰੋਂ ਕੱਪੜੇ ਨਾਲੋਂ ਕੱਟ ਕੇ ਦੱਸਦੀ ਹਾਂ ਵੀ ਕਿਵੇਂ ਕੱਟੀ ਜਾਂਦੀ ਆ, ਠੀਕ ਹੈ ਜੀ। ਇਸ ਤਰ੍ਹਾਂ ਇਹਨੂੰ ਡਬਲ ਫੋਲਡਿੰਗ ਕਰ ਲਓਗੇ, ਜਿਵੇਂ ਵੀ ਆਪਣੇ ਕੋਲ ਕੱਪੜਾ ਹੈਗਾ, ਠੀਕ ਹੈ। ਪਣੇ ਲੋਟ ਕੱਪੜੇ 'ਚੋਂ ਬਾਜੂ ਉਤਾਰਨ ਦਾ ਤਰੀਕਾ, ਠੀਕ ਹੈ ਜੀ। ਆ ਲਓ, ਆ ਲਓ, ਇਹਨੂੰ ਡਬਲ ਫੋਲਡਿੰਗ ਇਸ ਤਰ੍ਹਾਂ ਕਰ ਲਿਓ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਡਬਲ ਫੋਲਡਿੰਗ ਕਰਕੇ ਲੰਬਾਈ ਇਹਨਾਂ ਦੀ ਜਿਹੜੀ ਬਾਜੂ ਦੀ ਹੈਗੀ ਆ ਜੀ, ਮੈਂ ਤੁਹਾਨੂੰ ਦੱਸ ਦਿੰਦੀ ਆ, ਮੈਂਸ਼ਨ ਕਰ ਦਿੰਦੀ ਹਾਂ ਕਿੰਨੀ ਆ, ਠੀਕ ਹੈ। ਬਾਜੂ ਦੀ ਲੰਬਾਈ ਗਿਆਰਾਂ ਇੰਚ ਤਿਆਰ ਆ ਜੀ, ਮੂਹਰੀ ਹੈਗੀ ਆ ਛੇ ਇੰਚ ਤਿਆਰ, ਠੀਕ ਹੈ। ਹੁਣ ਆਪਾਂ ਦੱਸਦੇ ਹਾਂ ਤੁਹਾਨੂੰ। ਆ ਲਓ, ਲੰਬਾਈ ਗਿਆਰਾਂ ਇੰਚ ਤਿਆਰ ਆ, ਠੀਕ ਹੈ। ਤੇ ਆਪਾਂ ਲਾਵਾਂਗੇ ਤੇਰਾਂ, ਇੱਕ ਇੰਚ ਮੋਢੇ ਦਾ ਤੇ ਇੱਕ ਡੇਢ ਕੁ ਇੰਚ ਇਹਦਾ, ਠੀਕ ਆ। ਤੇਰਾਂ ਦੀ ਕਟਿੰਗ ਕਰ ਲਿਓ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਤੇਰਾਂ ਦੀ ਕਟਿੰਗ ਕਰਨ ਤੋਂ ਬਾਅਦ ਭੈਣੋ ਇਹਦੀ ਕਟਿੰਗ ਕਰ ਲੈਣੀ ਆ ਇਸ ਤਰ੍ਹਾਂ, ਠੀਕ ਹੈ। ਚਾਹੇ ਦੋਨੇ ਬਾਹਾਂ ਦੀ ਕਟਿੰਗ ਹੋ ਗਈ, ਓਕੇ ਹੋ ਗਿਆ ਜੀ। ਕਟਿੰਗ ਕੱਪੜਾ ਹੋਇਆ, ਬਾਜੂ ਨਹੀਂ ਕਟਿੰਗ ਹੋਈ, ਕੱਪੜਾ ਹੀ ਕਟਿੰਗ ਹੋਇਆ ਜੀ। ਤੇ ਹੁਣ ਤੁਸੀਂ ਕੀ ਕਰਨਾ ਜੀ, ਮੂਹਰੀ ਛੇ ਇੰਚ ਆ, ਦੋ ਇੰਚ ਮਾਰਜਨ ਰੱਖੋਗੇ ਤਾਂ ਇੱਥੇ ਅੱਠ ਦੀ ਮਾਰਕਿੰਗ ਕਰ ਲਓਗੇ। ਹਾਂ ਲਓ ਜੀ, ਇਸ ਤੋਂ ਬਾਅਦ ਇੱਥੇ ਆਪਾਂ ਢਾਈ ਦੀ ਕਰਾਂਗੇ, ਠੀਕ ਹੈ। ਇਸ ਤਰ੍ਹਾਂ ਢਾਈ ਦੀ ਕਰ ਲਈ ਜੀ। ਢਾਈ ਦੀ ਕਰਕੇ ਇਹਨੂੰ ਇਸ ਤਰ੍ਹਾਂ ਮਿਲਾ ਦੇਣਾ। ਮੈਂ ਵੈਸੇ ਦੋ ਤਿੰਨ ਵਾਰੀ video ਤੁਹਾਨੂੰ ਦੇ ਚੁੱਕੀ ਹਾਂ ਬਾਜੂ ਦੀਆਂ। ਇਹਦੇ ਬਾਹਰਲੇ ਪਾਸੇ ਦੀ ਕਟਿੰਗ ਜਿਹੜੀ ਚਾਰੇ ਪੱਲਿਆਂ ਦੀ ਕਰਨੀ ਹੈ, ਅੰਦਰਲੇ ਪਾਸੇ ਦੀ ਕਟਿੰਗ ਜਿਹੜੀ ਫਰੰਟ ਪੱਲੇ ਦੀ ਕਰਨੀ। ਓਕੇ ਆ ਜੀ, ਠੀਕ ਆ। ਹੁਣ ਆਪਾਂ ਤੁਹਾਨੂੰ ਮੈਂ ਦੱਸਦੀ ਹਾਂ ਇਹਦੀ ਕਟਿੰਗ ਕਰਨਾ। ਆਹ ਲਓ ਜੀ, ਹੁਣ ਤੁਸੀਂ ਚਾਰੇ ਤਹਿਆਂ 'ਚ ਕੈਂਚੀ ਫੇਰੋਗੇ ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਇਹਨੂੰ ਚੱਕੋਗੇ ਇਸ ਤਰ੍ਹਾਂ, ਓਕੇ ਜੀ। ਹੁਣ ਇਹਦੀ ਕਟਾਈ ਕਾਟ ਪਾਉਂਗੇ ਚਾਰੇ ਪੱਲਿਆਂ ਦੀ ਇਸ ਤਰ੍ਹਾਂ, ਬਾਹਰਲੇ ਪਾਸੇ ਦੀ ਕੇਰਾਂ ਚਾਰੇ ਪੱਲਿਆਂ ਦੀ ਪਾ ਦੇਣੀ ਜਿਹੜੀ ਆਪਾਂ ਸੀ ਆਹ ਮਾਰਕਿੰਗ ਕੀਤੀ ਹੈ ਡਾਰਕ ਵਾਲੀ। ਫਿਰ ਇਹਦੇ ਚੋਂ ਇਸ ਤਰ੍ਹਾਂ ਹੀ ਕਮੀਜ਼ ਵਾਂਗੂ ਦੋ ਪੱਲੇ ਉਠਾਉਂਗੇ, ਦੋ ਪੱਲੇ ਉਠਾ ਕੇ ਆਹ ਵਾਲੀ ਕਾਟ ਪੈਂਦੀ ਆ, ਇਹ ਜਿਹੜੀ ਫਰੰਟ ਪੱਲੇ 'ਚ ਆਪਾਂ ਪਾਉਂਦੇ ਹੁੰਦੇ ਨਾ, ਉਹਦੇ ਨਾਲ ਮੈਚ ਹੋ ਜਾਣੀ ਹੈ ਜਾ ਕੇ ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਕਟਿੰਗ ਹੋ ਦੇਖਦੀ ਹੋਊ ਤੁਹਾਨੂੰ ਇਹਦੇ 'ਚ। ਆ ਲਓ ਜੀ, ਇੱਥੇ ਕੱਟ ਲਗਾ ਲਿਓ ਇਸ ਤਰ੍ਹਾਂ, ਇਸ ਤਰ੍ਹਾਂ ਕੱਟ ਲਾ ਲਓ ਇਸ ਤਰ੍ਹਾਂ, ਤੇ ਇੱਧਰ ਇਹਦੇ ਤੇ ਲਾ ਦਿਓ ਜਿਹੜਾ ਆਪਾਂ ਫੋਲਡਿੰਗ ਕਰਨਾ ਮੂਹਰੀ, ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਕਟਿੰਗ ਕਰਤੀ ਆਪਾਂ। ਤੁਹਾਨੂੰ ਕਮੀਜ਼ ਦੀ ਕਟਿੰਗ ਵੀ ਦਿਖਾਤੀ ਤੇ ਬਾਜੂ ਦੀ ਕਟਿੰਗ ਵੀ ਦਿਖਾਤੀ। ਠੀਕ ਹੈ ਜੀ, ਜੇ ਤੁਹਾਨੂੰ video ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਿਓ, ਮੈਂ ਬਹੁਤ ਵਾਰ ਬੋਲਤਾ ਤੁਹਾਨੂੰ ਪਹਿਲਾਂ। ਠੀਕ ਹੈ ਜੀ, ਤੇ ਅੱਜ ਵਾਲੀ video ਦੇ ਵਿੱਚ ਇੰਨਾ ਹੀ, ਫੇਰ ਕਿਸੇ ਦਿਨ ਮਿਲਦੇ ਕਿਸੇ ਨਵੀਂ video ਦੇ ਨਾਲ। ਧੰਨਵਾਦ ਜੀ।